ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਮੋਗਾ ਦੇ ਸੀਆਈਏ ਸਟਾਫ ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ, ਜਦੋਂ ਵੱਖ-ਵੱਖ ਮੁਕੱਦਮਿਆਂ ਵਿੱਚ ਅੱਠ ਦੇਸੀ ਪਿਸਤੌਲਾਂ ਸਮੇਤ ਤਿੰਨ ਲੋਕਾਂ ਨੂੰ ਕੀਤਾ ਗ੍ਰਿਫਤਾਰ। ਦੇਖੋ ਇਹ ਰਿਪੋਰਟ।
ਉੱਪਰ ਉਹਦੇ ਸ਼ਰੀਰ ਕਰ ਲੈਣਾ।
ਇਲੀਗਲ ਆਰਮਸ ਤੇ ਐਮੂਨੀਸ਼ਨ ਰੱਖਣ ਵਾਲੇ ਗਿਰੋਹ ਦੇ ਖਿਲਾਫ ਮੋਗਾ ਪੁਲਿਸ ਦੇ ਸੀਆਈਏ ਸਟਾਫ ਨੂੰ ਇੱਕ ਕੱਲ੍ਹ ਵੱਡੀ ਸਫਲਤਾ ਹੱਥ ਲੱਗੀ ਹੈ, ਜਿਹਦੇ ਵਿੱਚ ਦੋ ਵੱਖਰੇ ਵੱਖਰੇ ਮਾਮਲੇ ਦਰਜ ਕੀਤੇ ਗਏ ਨੇ ਤੇ ਟੋਟਲ ਇਹਦੇ ਵਿੱਚ ਚਾਰ ਪਿਸਟਲ ਦੇਸੀ ਬੱਤੀ ਬੋਰ ਸਮੇਤ ਚਾਰ ਮੈਗਜ਼ੀਨ ਤੇ ਪੰਜ ਲਾਈਵ ਰਾਉਂਡ ਤੇ ਚਾਰ ਪਿਸਟਲ ਦੇਸੀ ਤੀਹ ਬੋਰ ਸਮੇਤ ਚਾਰ ਮੈਗਜ਼ੀਨ ਬਰਾਮਦ ਕੀਤੀ ਗਈ ਹੈ। ਆ ਸਾਰਾ ਆਪਰੇਸ਼ਨ ਐਸਪੀਡੀ ਤੇ ਡੀਐਸਪੀਡੀ ਮੋਗਾ ਦੀ ਸੁਪਰਵਿਜ਼ਨ ਹੇਠ ਹੋਇਆ ਹੈ, ਜਿਹਨੂੰ ਇੰਚਾਰਜ ਸੀਆਈਏ ਮੋਗਾ ਨੇ ਅੰਜਾਮ ਦਿੱਤਾ ਹੈ। ਇਹਦੇ ਵਿੱਚ ਜਿਹੜਾ ਪਹਿਲਾ ਮਾਮਲਾ ਹੈ, F I R number ਦੋ ਸੌ ਪਚੱਤਰ under Arms Act Police Station City South register ਕੀਤੀ ਗਈ ਹੈ। ਇਹਦੇ ਵਿੱਚ ਦੋ ਦੋਸ਼ੀ ਜਿਹੜੇ ਨੇ ਉਹ ਅਰੈਸਟ ਕੀਤੇ ਗਏ ਹੈ, ਨਵਗੀਤ ਸਿੰਘ ਤੇ ਮਨਦੀਪ ਸਿੰਘ। ਇਹਨਾਂ ਤੇ ਪਹਿਲਾਂ ਕੋਈ ਮਾਮਲਾ ਦਰਜ ਨਹੀਂ ਹੈ। ਇਹਨਾਂ ਤੋਂ ਟੋਟਲ ਪੰਜ ਪਿਸਟਲ ਬਰਾਮਦ ਹੋਏ ਨੇ, ਸਮੇਤ ਤਿੰਨ ਮੈਗਜ਼ੀਨ ਤੇ ਪੰਜ ਲਾਈਵ ਰਾਉਂਡ। ਹੁਣ ਤੱਕ ਦੀ ਇਨਵੈਸਟੀਗੇਸ਼ਨ ਦੇ ਵਿੱਚ ਆਹੀ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦਾ ਜੇਲ੍ਹ ਦੇ ਵਿੱਚ ਬੈਠੇ ਕਿਸੇ ਬੰਦੇ ਨਾਲ ਕੰਟੈਕਟ ਸੀ ਤੇ ਉਹਦੇ ਨਾਲ ਜਾ ਕੇ, ਜਿਹੜਾ ਬੰਦਾ ਹੁਣ ਜੇਲ੍ਹ 'ਚ ਹੈ, ਕਾਫੀ ਟਾਈਮ ਪਹਿਲਾਂ ਇਹ ਵੈਪਨ ਜਿਹੜੇ ਨੇ ਐਮਪੀ ਸਾਈਡ ਤੋਂ ਲੈ ਕੇ ਆਏ ਨੇ ਤੇ ਇਹਨਾਂ ਦਾ ਮੇਨ ਮਕਸਦ ਇਹਨਾਂ ਨੂੰ ਅੱਗੇ ਵੇਚ ਕੇ ਪੈਸੇ ਕਮਾਉਣ ਦਾ ਸੀ ਤੇ ਜਿਹੜੇ ਸਮਾਜ ਦੇ ਮਾੜੇ ਅਨਸਰ ਨੇ ਉਹਨਾਂ ਨੂੰ ਇਹ ਅੱਗੇ ਵੈਪਨ ਸਪਲਾਈ ਕਰਦੇ ਨੇ। ਤੇ ਆਹ ਇੱਕ ਵੱਡੀ ਸਫਲਤਾ ਸੀਆਈਏ ਸਟਾਫ ਮੋਗਾ ਨੂੰ ਹੱਥ ਲੱਗੀ ਹੈ। ਦੂਜਾ ਮਾਮਲਾ ਜਿਹੜਾ ਦਰਜ ਹੋਇਆ ਹੈ, ਉਹ F I R number ਇੱਕ ਸੌ ਦਸ ਬਟਾ ਪੱਚੀ Arms Act Police Station Mehna ਦੇ ਵਿੱਚ ਸੀਆਈਏ ਵੱਲੋਂ ਦਰਜ ਕੀਤਾ ਗਿਆ ਹੈ। ਇਹਦੇ ਵਿੱਚ ਟੋਟਲ ਬਰਾਮਦਗੀ ਦੋ ਪਿਸਟਲ ਦੇਸੀ ਤੀਹ ਬੋਰ ਤੇ ਇੱਕ ਪਿਸਟਲ ਦੇਸੀ ਬੱਤੀ ਬੋਰ ਸਮੇਤ ਚਾਰ ਮੈਗਜ਼ੀਨ ਬਰਾਮਦ ਹੋਈ ਹੈ। ਇਹਦੇ ਵਿੱਚ ਜਿਹੜਾ ਦੋਸ਼ੀ ਅਰੈਸਟ ਹੋਇਆ ਹੈ, ਸੁਖਨਦੀਪ ਸਿੰਘ, ਆ ਧੂੜਕੋਟ ਕਲਾਂ ਦਾ ਰਹਿਣ ਵਾਲਾ ਹੈ ਤੇ ਇਹ ਤੇ ਪਹਿਲਾਂ ਪੰਜ ਅਪਰਾਧਿਕ ਮਾਮਲੇ ਦਰਜ ਨੇ। ਇਹਦੇ ਕਿਡਨੈਪਿੰਗ, ਲੜਾਈ ਝਗੜਾ, ਐਨਡੀਪੀਐਸ ਐਕਟ ਦੇ ਤਹਿਤ ਵੀ ਤੇ ਚੋਰੀ ਦੇ ਮਾਮਲੇ ਵੀ ਇਹ ਤੇ ਪਹਿਲਾਂ ਦਰਜ ਨੇ। ਆ ਸਾਰੀ ਜਿਹੜੀ ਕਾਰਵਾਈ ਹੋਈ ਹੈ, ਆ ਮੋਗਾ ਪੁਲਿਸ ਦੀ ਸੀਆਈਏ ਟੀਮ ਵੱਲੋਂ ਕੀਤੀ ਗਈ ਹੈ।
ਤੇ ਇਹ ਜਿਹੜੇ ਟੋਟਲ ਵੈਪਨ ਨੇ, ਇਹ ਬਰਾਮਦ ਹੋ ਗਏ ਅੱਠ ਤੇ ਇਹਨਾਂ ਦੀ ਜਿਹੜੀ ਬੈਕਵਰਡ ਲਿੰਕੇਜ ਹੈ, ਉਹ ਚੱਲ ਰਹੀ ਹੈ ਤੇ ਹੋਰ ਵੀ ਜਿਹੜੇ ਦੋਸ਼ੀ ਕੋਈ ਇਸ ਕੰਮ 'ਚ ਇਨਵੋਲਵ ਹੋਣਗੇ, ਅੱਜ ਇਹਨਾਂ ਦਾ ਪੁਲਿਸ ਰਿਮਾਂਡ ਹਾਸਿਲ ਕਰਕੇ ਇਹਨਾਂ ਦੀ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਏਗੀ। ਜਿਹੜੇ ਵੀ ਹੋਰ ਦੋਸ਼ੀ ਇਸ ਕੰਮ 'ਚ ਇਨਵੋਲਵ ਹੋਣਗੇ, ਉਹਨਾਂ ਦੇ ਖਿਲਾਫ ਵੀ ਬਣਦੀ ਕਾਰਵਾਈ ਅਸੀਂ ਸਖਤ ਤੋਂ ਸਖਤ ਕਰਾਂਗੇ।
ਸਰ, ਪਹਿਲੇ ਮਾਮਲੇ ਦੇ ਵਿੱਚ ਜਿਹਦੇ ਵਿੱਚ ਪੰਜ ਪਿਸਟਲ ਫੜੇ ਆ, ਉਹ ਸਿਰਫ ਹਥਿਆਰਾਂ ਦੀ ਤਸਕਰੀ ਕਰਦੇ ਸੀਗੇ ਜਾਂ ਅਹ,
ਕੋਈ ਵਾਰਦਾਤ ਨੂੰ ਵੀ ਅੰਜਾਮ ਦੇਣਾ ਸੀ?
ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਆਇਆ ਹੈ ਕਿ ਮੇਨ ਇਹਨਾਂ ਦਾ ਮਕਸਦ ਹਥਿਆਰਾਂ ਦੀ ਤਸਕਰੀ ਕਰਨ ਦਾ ਹੀ ਸੀ। ਹੁਣ ਤੱਕ ਦੀ ਜਿਹੜੀ ਤਫਤੀਸ਼ ਹੈ, ਉਹ ਤੋਂ ਆਹੀ ਚੀਜ਼ ਸਾਹਮਣੇ ਆਈ ਹੈ।
ਕਿਹਨਾਂ ਨੂੰ ਸਪਲਾਈ
ਜਿਹੜੇ ਜੇਲ੍ਹ 'ਚ ਬੈਠੇ ਹੈਗੇ, ਉਹਨਾਂ ਦਾ ਸਰ ਕਿਵੇਂ ਇਹਨਾਂ ਨਾਲ ਰਾਬਤਾ ਹੋਇਆ ਪਿਆ?
ਉਹ ਪਹਿਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ, ਨਾਲ ਦੇ ਪਿੰਡ ਦੇ ਹੈਗੇ, ਪਹਿਲਾਂ ਪੜ੍ਹੇ ਪੁੜੇ ਇਕੱਠੇ।
ਇਹ ਸਪਲਾਈ ਕਿਹਨੂੰ ਕਰਨਾ ਸੀ ਹਥਿਆਰ, ਪਤਾ ਲੱਗਾ ਜੀ?
ਉਹ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅੱਜ ਪੁੱਛਗਿੱਛ ਦੇ ਦੌਰਾਨ ਆ ਸਾਰਾ ਕਲੀਅਰ ਹੋ ਜਾਊਗਾ।
ਸਰ, ਜਿਹੜਾ ਦੂਸਰਾ ਮਾਮਲਾ ਜੀ, ਜੇ ਚਾਰ ਪੰਜ ਮੁਕੱਦਮੇ ਦਰਜ ਨੇ ਐਨਡੀਪੀਐਸ ਤੇ ਹੋਰ ਵੱਖ ਵੱਖ ਧਾਰਾਵਾਂ ਦੇ, ਉਹਦੇ ਚ ਸਰ ਇਹ ਲੜਕਾ ਜਿਹੜਾ ਅ, ਇਹ ਵੀ ਤਸਕਰੀ ਕਰਦਾ ਜਾਂ ਇਹ ਐਕਸਟੋਰਸ਼ਨ ਜਾਂ ਕੋਈ ਸੋਤਾ ਲਾਉਣ ਕਰਕੇ ਯੂਜ਼ ਕਰਦਾ ਹੈ ਹਥਿਆਰ?
ਇਹਦਾ ਮਕਸਦ ਜਿਹੜਾ ਹੈ, ਉਹ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇਣ ਦਾ ਸੀ, ਕਿਉਂਕਿ ਇਹ ਤੇ ਪਹਿਲਾਂ ਵੀ ਪੰਜ ਅਪਰਾਧਿਕ ਮਾਮਲੇ ਦਰਜ ਨੇ ਤੇ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਵੀ ਆਹੀ ਗੱਲ ਸਾਹਮਣੇ ਆਈ ਹੈ ਕਿ ਆ ਕਿਸੇ ਬੰਦੇ ਦੇ ਕਹਿਣ ਤੇ ਇਹ ਵੈਪਨ ਜਿਹੜੇ ਨੇ ਇਹਨੇ ਆਪਣੇ ਕੋਲ ਰੱਖੇ ਸੀ ਤੇ ਆ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਸਕਦਾ ਸੀ। ਜੇ ਇਹਦੀ ਡੂੰਘਾਈ ਨਾਲ ਹੁਣ ਪੁੱਛਗਿੱਛ ਜਿਹੜੀ ਹੈ, ਉਹ ਚੱਲ ਰਹੀ ਹੈ ਤੇ ਉਹ ਵੀ ਕਲੀਅਰ ਹੋ ਜਾਊਗਾ ਵੀ ਇਹਨੇ ਕੀ ਅੱਗੇ ਵਾਰਦਾਤ ਨੂੰ ਅੰਜਾਮ ਦੇਣਾ ਸੀ।
ਸਰ ਸੁ-
ਕਿਸੇ ਗੈਂਗ ਨਾਲ ਵੀ ਰਿਲੇਟਡ ਹੈ ਜੀ?
ਉਹ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਡਿਊਰਿੰਗ ਇਨਵੈਸਟੀਗੇਸ਼ਨ ਜੇ ਕੋਈ ਗੱਲ ਸਾਹਮਣੇ ਆਊਗੀ ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ।
ਸਰ, ਸੁਖਨਦੀਪ ਜਿਹੜਾ ਹੈ, ਇਹ ਪੰਜ ਪਰਚੇ ਦਰਜ ਹੈ, ਇਹ ਕਿਸੇ ਮਾਮਲੇ 'ਚ ਪੀਓ ਵੀ ਹੈ?
ਉਹ ਬੇਲ ਤੇ ਹੀ ਹੈ ਹਜੇ ਤੱਕ, ਜਿਹੜੀ ਇਨਵੈਸਟੀਗੇਸ਼ਨ ਸਾਹਮਣੇ ਆਇਆ ਨਾ, ਬੇਲ ਤੇ ਚੱਲ ਰਿਹਾ।
ਅਹ ਪਹਿਲੇ ਮਾਮਲੇ 'ਚ ਸਰ ਜਿਹੜੇ ਆਰੋਪੀ ਫੜੇ ਗਏ, ਉਹਨਾਂ ਦੀ ਉਮਰ ਕੀ ਹੈ, ਉਹ ਕੀ ਕਰਦੇ ਸੀ?
ਜਿਹੜਾ ਪਹਿਲੇ ਮਾਮਲਾ ਹੈ, ਉਹਦੇ ਵਿੱਚ ਨਵਗੀਤ ਸਿੰਘ ਦੀ ਉਮਰ ਕਰੀਬ ਤੈਂਤੀ ਸਾਲ ਹੈ, ਮਨਦੀਪ ਦੀ ਉਮਰ ਕ- ਕਰੀਬ ਚੌਵੀ ਸਾਲ ਹੈ ਤੇ ਇਹ ਲੇਬਰ ਵਗੈਰਾ ਦਾ ਕੰਮ ਹੀ ਕਰਦੇ ਆ, ਦਿਹਾੜੀ ਦਾ ਕੰਮ ਹੀ ਹੈ ਇਹਨਾਂ ਦਾ। ਤੇ ਦੂਜੇ ਮਾਮਲੇ ਦੇ ਵਿੱਚ ਜਿਹੜਾ ਸੁਖਨਦੀਪ ਫੜਿਆ ਗਿਆ, ਉਹਦੀ ਉਮਰ ਕਰੀਬ ਸਤਾਈ ਸਾਲ ਹੈਗੀ।
ਇਹ ਸਰ ਲੈ ਕੇ ਕਿੱਥੋਂ ਆਉਂਦੇ ਸੀ, ਪਤਾ ਲੱਗਿਆ?
ਹੂੰ ਜਿਹੜਾ ਪਹਿਲਾ ਮਾਮਲਾ ਦਰਜ ਹੋਇਆ, ਉਹ ਤਾਂ ਕਲੀਅਰ ਹੋ ਗਿਆ ਕਿ ਇਹ ਐਮਪੀ ਤੋਂ ਹੀ ਲੈ ਕੇ ਆਏ ਹੈ।
ਕਿੱਥੋਂ ਪਰਚੇਸ ਕਰਦੇ ਸੀ?
ਦੂਜੇ ਮਾਮਲੇ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਹੈ, ਉਹ ਹਜੇ ਚੱਲ ਰਹੀ ਹੈ, ਸਾਰਾ ਕਲੀਅਰ ਹੋ ਜਾਊਗਾ।
ਸਰ ਸਰ ਜਿਹੜਾ ਪਹਿਲਾ ਮਾਮਲਾ ਹੈ, ਤੁਸੀਂ ਕਿਹਾ ਵੀ ਐਮਪੀ ਤੋਂ ਅਸਲਾ ਖਰੀਦ ਕੇ ਲਿਆਏ, ਇਹਨਾਂ ਨੂੰ ਪੈਸੇ ਕੌਣ ਦਿੰਦਾ ਸੀਗਾ? ਕਿਉਂਕਿ ਜੇ ਮਜ਼ਦੂਰੀ ਕਰਦੇ ਸੀਗੇ ਤਾਂ ਇਹਨਾਂ ਕੋਲ ਇੰਨੇ ਪੈਸੇ ਨਹੀਂ ਹੋਣੇ ਅ, ਅਸਲਾ ਖਰੀਦਣ ਲਈ।
ਉਹ ਤੁਹਾਨੂੰ ਦੱਸਿਆ, ਇੱਕ ਇਹਨਾਂ ਦੇ ਨਾਲ ਦਾ ਐਸੋਸੀਏਟ ਹੈ ਜਿਹੜਾ ਆਇਡੈਂਟੀਫਾਈ ਹੋ ਗਿਆ, ਜਿਹੜਾ ਹੁਣ ਇਸ ਟਾਈਮ ਜੇਲ੍ਹ ਦੇ ਵਿੱਚ ਹੈ। ਉਹ ਤੇ ਪਹਿਲਾਂ ਮੁਕੱਦਮੇ ਜਿਹੜੇ ਨੇ ਉਹ ਪੰਜ ਛੇ ਦਰਜ ਹੈਗੇ। ਉਹਦਾ ਨਾਂ ਤੁਹਾਨੂੰ ਅਸੀਂ ਦੱਸ ਦੇਵਾਂਗੇ ਡਿਟੇਲ 'ਚ। ਹਜੇ ਸਾਰੀ ਇਨਵੈਸਟੀਗੇਸ਼ਨ ਇਫੈਕਟ ਨਾ ਹੋਏ, ਉਹਦੇ ਕਰਕੇ ਅਸੀਂ ਤੁਹਾ- ਉਹਦਾ ਨਾਂ ਡਿਸਕਲੋਜ਼ ਨਹੀਂ ਕਰ ਰਹੇ, ਬਟ ਉਹ ਬੰਦਾ ਆਇਡੈਂਟੀਫਾਈਡ ਹੈ। ਉਹ ਤੇ ਪਹਿਲਾਂ ਅਪਰਾਧਿਕ ਮਾਮਲੇ ਦਰਜ ਨੇ, ਉਹ ਇਸ ਕੰਮ ਦੇ ਵਿੱਚ ਇਨਵੋਲਵ ਹੈ। ਉਹਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਵਾਂਗੇ, ਫਿਰ ਸਾਰੀ ਗੱਲ ਜਿਹੜੀ ਹੈ ਕਲੀਅਰ ਹੋ ਜਾਊਗੀ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਨੇ।
ਗੈਂਗਸਟਰ ਟਾਈਪ ਦਾ ਤਾਂ ਨਹੀਂ ਸੀ ਉਹ ਬੰਦਾ?
ਨਹੀਂ, ਹਜੇ ਤੱਕ ਕੋਈ ਉਹ ਇਸ ਤਰ੍ਹਾਂ ਦੀ ਗੱਲ ਸਾਹਮਣੇ ਨਹੀਂ ਹੈ, ਬਟ ਜੇ ਕੋਈ ਅੱਗੇ ਆਊਗੀ ਡਿਊਰਿੰਗ ਇਨਵੈਸਟੀਗੇਸ਼ਨ ਤੇ ਉਹ ਤੁਹਾਨੂੰ ਅਸੀਂ ਦੱਸ ਦੇਵਾਂਗੇ।